ਇਹ ਦੇਖੋ, ਪੰਜਾਬ ਦਾ ਸਰਕਾਰੀ ਸਕੂਲ ਹੈ, ਵੈਸੇ ਪ੍ਰਾਈਵੇਟ ਤੋਂ ਜ਼ਿਆਦਾ ਸੋਹਣਾ ਹੈ। ਦੋ ਤਿੰਨ ਚਾਰ। ਇੱਕ ਦੋ ਤਿੰਨ change. Hi guys, good morning, welcome my new vlog. ਤੇ ਅੱਜ ਦੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਆਪਣਾ ਰੂਟੀਨ ਸ਼ੇਅਰ ਕਰਨ ਜਾ ਰਿਹਾ, ਜੋ ਕਿ ਮੇਰਾ ਭੰਗੜੇ ਦਾ ਪ੍ਰੋਫੈਸ਼ਨਲ ਹੈ। ਉਹਦੇ 'ਚ ਹੁਣ ਜਿਵੇਂ ਪੰਦਰਾਂ ਅਗਸਤ ਆਈ ਹੈ ਤੇ ਅੱਡ ਅੱਡ ਸਕੂਲਸ ਹੁੰਦੇ ਨੇ, ਬਾਕੀ ਉਹਨਾਂ ਦੀਆਂ ਟੀਮਾਂ ਤਿਆਰ ਕਰਾਉਣੀਆਂ ਹੁੰਦੀਆਂ ਭੰਗੜੇ ਦੀਆਂ। ਤੇ ਅੱਜ ਮੈਂ ਪਹਿਲਾ ਦਿਨ ਹੈ, ਮੈਂ ਜਾ ਰਿਹਾ ਸਕੂਲਾਂ ਦੇ ਵਿੱਚ, ਅੱਠ ਨੌ ਟੀਮਾਂ ਨੇ ਤੇ ਉਹਦੇ 'ਚ ਪ੍ਰੈਕਟਿਸ ਵਗੈਰਾ ਹਜੇ ਉਹਨਾਂ ਦੀ ਸਟਾਰਟ ਕਰਾਉਣੀ ਹੈ ਅੱਜ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ ਸਕੂਲਾਂ ਦੇ ਵਿੱਚ ਭੰਗੜਾ ਬੱਚੇ ਕਿਵੇਂ ਸਿੱਖਦੇ ਨੇ, ਫਰੈਸ਼ਰ ਹੈ ਜਾਂ ਕੋਈ ਨਵੇਂ ਵੀ ਹੋ ਸਕਦੇ ਆ, ਪੁਰਾਣੇ ਵੀ ਹੈ। ਤੇ ਅੱਜ ਹੈਗਾ ਪਹਿਲਾ ਦਿਨ, ਮੈਂ ਕਿਹਾ ਚਲੋ ਤੁਹਾਡੇ ਸਾਹਮਣੇ ਸ਼ੇਅਰ ਕਰਦੇ ਹਾਂ ਸਾਰਾ ਕੁਝ। ਹੁਣ ਜਾ ਰਿਹਾ ਸੀ ਮੈਂ, ਬਾਕੀ ਤੁਹਾਨੂੰ ਮਿਲਦੇ ਹਾਂ ਸਕੂਲ ਦੇ ਵਿੱਚ ਜਾ ਕੇ। ਲੋ ਜੀ, ਆ ਗਏ ਆਪਾਂ ਹੁਣ ਸਰਕਾਰੀ ਸਕੂਲ ਦੇ ਵਿੱਚ ਉਦੇ ਕਰਨ। ਤੇ ਅੱਜ ਇਹਨਾਂ ਦਾ ਤੁਹਾਨੂੰ ਦੱਸਿਆ ਹੀ ਹੈ ਪਹਿਲਾ ਦਿਨ ਹੈ, ਕਿਉਂਕਿ ਟਾਈਮਿੰਗ ਇਹਨਾਂ ਦੀ ਹੁੰਦੀ ਹੈ ਸਭ ਤੋਂ ਪਹਿਲਾਂ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ ਸਾਰਾ ਕੁਝ। ਲੋ ਜੀ, ਹੁਣ ਆਪਾਂ ਆ ਗਏ ਅੰਦਰ ਸਕੂਲ ਦੇ ਵਿੱਚ। ਵਲੌਗ ਹੁਣ ਆਪਾਂ ਪੂਰੇ ਵਲੌਗਰ ਬਣ ਗਏ ਬਸ। ਇਹ ਦੇਖੋ, ਪੰਜਾਬ ਦਾ ਸਰਕਾਰੀ ਸਕੂਲ ਹੈ, ਵੈਸੇ ਪ੍ਰਾਈਵੇਟ ਤੋਂ ਜ਼ਿਆਦਾ ਸੋਹਣਾ ਹੈ। ਕੋਈ ਵੀ ਚੀਜ਼ ਹਰਿਆਲੀ ਨਾਲ ਜ਼ਿਆਦਾ ਸੋਹਣੀ ਲੱਗਦੀ ਹੈ। ਜਿਵੇਂ ਹੁਣ ਇੱਥੇ ਕਾਫੀ ਬੂਟੇ ਵਗੈਰਾ ਲੱਗੇ ਨੇ, ਦਰਖਤ, ਹਰਿਆਲੀ ਹੋਣਾ ਬਹੁਤ ਜ਼ਰੂਰੀ। ਲਓ ਜੀ, ਹੁਣ ਆਪਾਂ ਆ ਚੁੱਕੇ ਹਾਂ ਗਰਾਊਂਡ ਦੇ ਵਿੱਚ, ਜੋ ਕਿ ਇੱਥੇ ਪ੍ਰੈਕਟਿਸ ਕਰਾ। ਗਰਾਊਂਡ ਵੀ ਬਹੁਤ ਸੋਹਣਾ ਬਣਿਆ ਹੋਇਆ, ਕਿਉਂਕਿ ਗਰਮੀਆਂ ਦਾ ਟਾਈਮ ਹੈ। ਪਹਿਲਾਂ ਤਾਂ ਚਲੋ ਜਿੱਥੇ ਮਰਜ਼ੀ ਕਰਾ ਲੈਂਦੇ ਸੀ, ਹੁਣ ਸਾਨੂੰ ਛਾਂ ਭਾਲਣੀ ਪੈਣੀ ਹੈ, ਕਿੱਥੇ ਸਾਨੂੰ ਛਾਂ ਮਿਲਦੀ ਹੈ, ਕਿਉਂਕਿ ਬੱਚਿਆਂ ਨੂੰ ਗਰਮੀ ਵਗੈਰਾ ਲੱਗਦੀ ਹੈ ਜ਼ਿਆਦਾ। ਬਾਕੀ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਦਾ, ਜਿਹੜੇ ਸਰਕਾਰੀ ਸਕੂਲ ਦੇ ਬੱਚੇ ਨੇ ਉਹ ਜ਼ਿਆਦਾ ਐਕਟਿਵ ਹੁੰਦੇ ਨੇ, ਕਿਉਂਕਿ ਉਹਨਾਂ 'ਚ ਸਟੈਮਿਨਾ ਵੀ ਹੁੰਦਾ ਹੈ, ਗੇਮਸ ਵਗੈਰਾ ਵੀ ਕਰਦੇ ਨੇ। ਤੇ ਬਟ ਭੰਗੜਾ ਵੀ ਇੱਕ ਗੇਮ ਹੀ ਇੱਕ ਹਿਸਾਬ ਦੀ, ਕਿਉਂਕਿ ਇਹ 'ਚ ਬਹੁਤ ਜ਼ਿਆਦਾ ਜ਼ੋਰ ਲੱਗਦਾ। ਬਾਕੀ ਤੁਸੀਂ ਦੇਖੋਗੇ ਆਪ, ਤੁਹਾਨੂੰ ਪਤਾ ਹੀ ਲੱਗ ਜਾਣਾ ਸਾਰਾ ਕੁਛ।
ਬੱਚੇ ਆ ਚੁੱਕੇ ਨੇ ਸਕੂਲ ਵਾਲੇ ਤੇ ਉਹਦੇ 'ਚ ਕਾਫੀ ਨਵੇਂ ਵੀ ਹੈ ਬੱਚੇ ਤੇ ਪੁਰਾਣੇ ਤਾਂ ਥੋੜ੍ਹੇ ਹੀ ਹੈ। ਤੇ ਆਹ ਦੇਖੋ, ਇਹ ਚਾਰ ਬੱਚੇ ਪੁਰਾਣੇ ਆ, ਬਾਕੀ ਨਵੇਂ ਆ ਸਾਰੇ। ਤੇ ਅੱਜ ਢੋਲ ਤੇ ਤਾਂ ਹੋਣੀ ਨਹੀਂ ਕਿਉਂਕਿ ਥੋੜ੍ਹੀ ਪ੍ਰੋਬਲਮ ਸੀ, ਢੋਲ ਨੂੰ ਸਹੀ ਕਰਨ ਵਾਲਾ ਸੀ। ਮੈਂ ਕਿਹਾ ਚਲੋ ਕਾਊਂਟਿੰਗ ਤੇ ਕਰਾਉਂਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ। ਚਲੋ ਬੱਚੇ, ਕਰੋ ਸਟਾਰਟ। ਪਹਿਲੇ ਸਟੈਪ ਤੋਂ ਪੰਜਾਬ, ਠੀਕ ਹੈ। One two three start. One two three four, one two three four, one two three four, one two three change, one two three four, one two three change, one two three four, one two three four, one two three four, one two three change. ਬੱਚੇ, ਪਿੱਛੇ ਲਾਈਨ ਬਣਾਓ, ਤੁਸੀਂ ਗਰੁੱਪ 'ਚ ਖੜੇ ਹੋ। ਥੋੜਾ ਇੱਧਰ ਇੱਧਰ ਆ ਜਾਓ ਪਿੱਛੇ, ਨਹੀਂ ਤਾਂ ਹਾਂ ਵੈਰੀ ਹੋਰ ਹੋ ਜਾਓ, ਨਹੀਂ ਤਾਂ ਅੱਗੇ ਆ ਜਾਓ। ਚਾਰ, ਤੂੰ ਅੱਗੇ ਆ ਜਾ ਬੱਚੇ। ਹਾਂ ਠੀਕ ਹੈ, ਖੁੱਲ ਕੇ ਕਰੋ ਬੱਚੇ, ਹੱਸ ਕੇ, ਠੀਕ ਹੈ। ਚਲੋ ਇੱਕ ਵਾਰੀ ਹੋਰ ਕਰਾਂਗੇ ਆਪਾਂ ਸਟੈਪ, ਇੱਕ ਵਾਰੀ ਹੋਰ ਦਿਖਾਉਂਦੇ ਹਾਂ ਤੁਹਾਨੂੰ ਰਿਪੀਟ। ਚਲੋ one two three start. One two three four, one two three change, one two three four, one two three change, one two three four, one two three four, one two three four, one two three change, one two three four, one two three change. Double ਤਾੜੀ। One two three four, one two three four. Very good. ਹੁਣ ਬੱਚੇ ਡਬਲ ਧਮਾਲ ਦੋ, ਉਹ ਤਿੰਨ ਤਿੰਨ ਨਾਲ ਨਹੀਂ, ਤਿੰਨ ਤਿੰਨ ਕਰਦੇ ਸੀ ਆਪਾਂ। ਵਨ ਟੂ ਥ੍ਰੀ, ਹਾਂ ਚਲਾ ਕਰੋ। One two three start. One two three, one two three, one two three, one two change, one two, ਭਲਵਾਨੀ ਧਮਾਲ। ਠੀਕ ਹੈ, ਅੱਜ ਦਾ ਇੱਕ ਵਾਰੀ ਤੁਸੀਂ ਇੰਨਾ ਹੀ ਹੈ ਕਿਉਂਕਿ ਪਹਿਲਾ ਦਿਨ ਹੈ। ਪਹਿਲੇ ਦਿਨ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਬੇਸਿਕ ਸਟੈਪ ਬੱਚਿਆਂ ਨੂੰ ਸਿਖਾਉਂਦੇ ਹੁੰਦੇ, ਉਹਦੇ 'ਚ ਇਹ ਹੈ ਵੀ ਬੱਚਿਆਂ ਨੂੰ ਪਤਾ ਲੱਗ ਜੇ। ਠੀਕ ਹੈ ਜੀ, ਹੁਣ ਆਪਾਂ ਇੱਥੋਂ ਜਾ ਰਹੇ ਹਾਂ ਸਕੂਲ ਚੋਂ, ਕਰਾਤੀ ਪ੍ਰੈਕਟਿਸ। ਹੁਣ ਆਪਾਂ ਜਾਵਾਂਗੇ ਨੈਕਸਟ ਸਕੂਲ ਦੇ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਉਹ ਜਾ ਕੇ। ਹੁਣ ਆ ਗਏ ਆਪਾਂ ਦੇਸ਼ ਭਗਤ ਗਲੋਬਲ ਸਕੂਲ ਦੇ ਵਿੱਚ। ਲਓ ਜੀ, ਹੁਣ ਆਪਾਂ ਆ ਗਏ ਸਕੂਲ ਦੇ ਵਿੱਚ, ਦੇਸ਼ ਭਗਤ ਗਲੋਬਲ ਸਕੂਲ। ਲਓ ਜੀ, ਹੁਣ ਆ ਗਏ ਜਵਾਕ ਪ੍ਰੈਕਟਿਸ ਲਈ ਤੇ ਹੁਣ ਉਹਨਾਂ ਨੂੰ ਕਰਾ ਰਹੇ ਹਾਂ, ਦਿਖਾਉਂਦੇ ਤੁਹਾਨੂੰ। ਸਰ ਲਾ ਦੋ, ਲਾ ਦੋ, ਕੋਈ ਨਹੀਂ।
Five, six, five, six, seven, go. One, two, three, four, five, six, seven, eight. One,
ਇਹ ਸਾਰਿਆਂ ਦਾ ਪਹਿਲਾ ਦਿਨ ਹੈ, ਉਹਦੇ ਕਰਕੇ।
Five, six, seven, eight. One, two, three.
Start. One, two, three, change. One, two, three, change. One, two, three, four. One, two, three, change. One, two, three, four. One, two, three, change. Hey, hop. One, two, three, four. One, two, three, change. One, two, three, four. One, two, three, four. One, two, three, four. One, two, three, change. ਲਓ ਜੀ, ਹੁਣ ਆਪਾਂ ਇਸ ਸਕੂਲ ਦੇ ਵਿੱਚ ਕਰਾਤੀ ਪ੍ਰੈਕਟਿਸ। ਹੁਣ ਆਪਾਂ ਜਾ ਰਹੇ ਹਾਂ ਅਗਲੇ ਸਕੂਲ ਦੇ ਵਿੱਚ ਰੁਪਾਣੇ, ਉੱਥੇ ਵੀ ਤੁਹਾਨੂੰ ਮਿਲਾਉਂਦੇ ਹਾਂ ਜਾ ਕੇ। ਇਹ ਤੁਸੀਂ ਦੇਖ ਹੀ ਲਈ ਬੱਚੇ ਕਿੱਦਾਂ ਦੇ ਸੀ। ਇਹ ਬੱਚੇ ਵਧੀਆ ਸੀ ਕਿਉਂਕਿ ਇੱਥੇ ਡਾਂਸ ਟੀਚਰ ਹੈਗੇ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਬੱਚਿਆਂ ਦਾ। ਤੇ ਹੁਣ ਜਾ ਰਿਹਾ ਮੈਂ ਰੁਪਾਣੇ, ਉੱਥੇ ਵੀ ਤੁਹਾਨੂੰ ਦਿਖਾਉਂਦੇ ਸਾਰਾ। ਲਓ ਜੀ, ਹੁਣ ਆ ਗਏ ਆਪਾਂ ਰੁਪਾਣਾ ਸਕੂਲ ਦੇ ਵਿੱਚ। ਹੁਣ ਇਹਨਾਂ ਦੀ ਕਰਾਉਂਦੇ ਤਿਆਰੀ। Kulwant Joshi memorial convent school ਦੇ ਵਿੱਚ ਰੁਪਾਣੇ। ਤੇ ਇਹ ਬੱਚੇ ਨੇ ਪੁਰਾਣੇ ਵੀ ਹੈ, ਵਿੱਚੋਂ ਨਵੇਂ ਵੀ ਹੈ। ਤੇ ਤੁਹਾਨੂੰ ਦਿਖਾਉਂਦੇ ਇਹਨਾਂ ਦਾ ਭੰਗੜਾ।
ਲੋ ਜੀ, ਹੁਣ ਆਪਾਂ ਦਿਖਾਉਂਦੇ ਤੁਹਾਨੂੰ ਭੰਗੜੇ ਦੇ ਸਟੈਪ। ਚਲੋ ਯਾਰ ਕਰੋ। one two three start. one two three four, one two three four, one two three change, one two three change. ਇਸ ਤੋਂ ਬਾਅਦ ਕ੍ਰੋਸਿੰਗ, ਕ੍ਰੋਸ ਕਰੋ। one two, ਖੜ ਕੇ ਖੜ ਕੇ ਖੜ ਕੇ। one two three start. one two three four, one two three change, ਖਿੱਚਾ। one two three start. one two three four, one two three four.
ਕਾਹਦੇ ਤੇ ਕੀਤਾ ਤੁਸੀਂ? YouTube ਤੇ?
ਹਾਂਜੀ, ਲੋ ਜੀ, ਹੁਣ ਆਪਾਂ ਮੰਗਾਏ ਸਮੋਸੇ ਤੇ ਹੁਣ ਆਪਾਂ ਖਾ ਰਹੇ ਹਾਂ ਸਮੋਸੇ। ਸਰ, ਨਾਮ ਦੱਸਿਓ ਆਪਣਾ।
ਸੋਹਣ ਸਤਨੀਤ ਸਿੰਘ। ਬਲਜੀਤ ਮੋਗਾ।
ਠੀਕ ਹੈ, ਇਹ ਸਰ ਕੋਰੀਓਗ੍ਰਾਫੀ ਦੇ ਨੇ, ਇਹ ਸਰ ਡੀਪੀ ਸਰ ਨੇ। ਤੇ ਮੈਂ ਸਰ ਨੂੰ ਕਿਹਾ ਵੀ ਸਰ ਭੁੱਖ ਕਾਫੀ ਲੱਗੀ ਹੈ, ਸਰ ਨੇ ਫਿਰ ਸੇਵਾ ਪਾਣੀ ਕਰਤੀ ਸਮੋਸਿਆਂ ਦੀ। ਤੇ ਚਲੋ ਮਿਲਦੇ ਤੁਹਾਨੂੰ ਅੱਗੇ। ਲਓ ਜੀ, ਹੁਣ ਹੋ ਗਈ ਬਾਰਿਸ਼, ਮੌਸਮ ਬਹੁਤ ਘੈਂਟ ਹੋਇਆ ਪਿਆ। ਲਓ ਜੀ, ਹੁਣ ਆਪਾਂ ਆਏ ਡੇਰੇ ਸਕੂਲ ਦੇ ਵਿੱਚ, ਇਹਨਾਂ ਨੂੰ ਕਰਾਉਣੀ ਪ੍ਰੈਕਟਿਸ ਭੰਗੜੇ ਦੀ। ਲਓ ਜੀ, ਹੁਣ ਆਪਾਂ ਪਹੁੰਚ ਗਏ ਬੱਚਿਆਂ ਕੋਲੇ, ਚੱਲੀ ਦੀ ਪ੍ਰੈਕਟਿਸ।
ਅੱਠ ਲੁੱਡੀ ਦੇ ਸਟੈਪ ਇੱਧਰ, ਅੱਠ ਲੁੱਡੀ ਦੇ ਸਟੈਪ ਇੱਧਰ। ਚਲੋ ਬੇਟਾ। One, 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 two, ਪੂਰਾ ਸੌ। One, two, ਏ ਆ ਹੋਏ ਹੋਏ।
ਆਪਣਾ ਹੁਣ ਲਾਸਟ ਸਕੂਲ ਸੀ ਪ੍ਰੈਕਟਿਸ ਦਾ, ਜੋ ਕਿ ਇੱਕ ਵਾਰੀ ਤਾਂ ਚਲੋ ਕਰਾਤੀ ਸਾਰੇ ਸਕੂਲਾਂ 'ਚ, ਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਅਗਲੇ ਦਿਖਾਵਾਂਗੇ ਵੀ ਜਦੋਂ ਚੰਗੀ ਤਰ੍ਹਾਂ ਟੀਮਾਂ ਤਿਆਰ ਹੋ ਗਈਆਂ ਭੰਗੜੇ ਦੀਆਂ। ਤੇ ਅੱਜ ਦਾ ਇੰਨਾ ਹੀ ਬਹੁਤ ਹੈ। ਤੇ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਤੇ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੋਗ ਕਿੱਦਾਂ ਦਾ ਲੱਗਿਆ। ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।